ਪਾਕਿਸਤਾਨ ਦੇ ਪੀਐਮ ਅਤੇ ਜਿਹੜੇ ਉਹਨਾਂ ਦੇ ਫੌਜ ਮੁਖੀ ਹੈਗੇ ਨੇ ਆਸਿਮ ਮੁਨੀਰ, ਉਹ ਵਾਈਟ ਹਾਊਸ ਦੇ ਵਿੱਚ ਜਿਹੜਾ ਹੈ ਦੁਬਾਰਾ ਉਹਨਾਂ ਦੀ ਜਿਹੜੀ ਮਿਲਣੀ ਹੈ ਉਹ ਹੁੰਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇੱਕ ਬੰਨੇ ਤਾਂ ਜੇ ਆਪਾਂ ਕਹੀਏ ਕਿ ਭਾਰਤ ਦੇ ਨਾਲ ਤੇ ਅਮਰੀਕਾ ਦੇ ਜਿਹੜੇ ਰਿਸ਼ਤੇ ਨੇ ਕਾਫੀ ਆਪਾਂ ਕਹੀਏ ਕਿ ਗਹਿਮੋ ਗਹਿਮੀ ਵਾਲੇ ਨੇ, ਦੂਜੇ ਬੰਨੇ ਪਾਕਿਸਤਾਨ ਦੇ ਨਾਲ ਨੇੜਤਾ ਜਿਸ ਤਰੀਕੇ ਦੀ ਹੋ ਰਹੀ ਹੈਗੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਪਾਕਿਸਤਾਨ ਜਿਸ ਕਿਸਮ ਦੇ ਹਾਲਾਤ ਵਿੱਚ ਹੈ, ਜਿਸ ਤਰ੍ਹਾਂ ਦੇ ਜੀਓਪੋਲੀਟੀਕਲ ਟਰੈਪ ਵਿੱਚ ਫਸਿਆ ਹੋਇਆ ਸੀ, ਇਗਨੋਰ ਹੋ ਰਿਹਾ ਸੀਗਾ ਇੰਟਰਨੈਸ਼ਨਲ ਕਮਿਊਨਿਟੀ ਚੋਂ, ਸੋ ਉਹਨੂੰ ਅਪਰ ਹੈਂਡ ਆ ਜਿਹੜਾ ਮਿਲ ਗਿਆ ਹੋਇਆ। 500 ਮਿਲੀਅਨ ਡਾਲਰ ਦੀ ਡੀਲ ਹੈ ਜਿਹੜੀ ਉਹ ਮੇਰੇ ਖਿਆਲ ਸਾਈਨ ਹੋਣ ਜਾ ਰਹੀ ਹੈ ਅਗਲੇ ਦਿਨਾਂ 'ਚ। ਸੋ ਉਹਦੇ ਕਰਕੇ ਵਾਈਟ ਹਾਊਸ 'ਚ ਬੁਲਾਇਆ ਜਾ ਰਿਹਾ। ਉਹ ਜ਼ਿਆਦਾ ਮਿਨਰਲਸ ਬਲੋਚਿਸਤਾਨ ਦੇ ਏਰੀਏ 'ਚ ਨੇ। ਸੋ ਪਾਕਿਸਤਾਨ ਇਹ ਗੇਮ ਖੇਡ ਰਿਹਾ ਵੀ ਉਹਦੇ ਨਾਲ ਜਿਹੜਾ ਭਾਰਤ ਇਹ ਯਤਨ ਕਰ ਰਿਹਾ ਵੀ ਬਲੋਚਿਸਤਾਨ ਨੂੰ ਤੋੜ ਕੇ ਵੱਖਰਾ ਮੁਲਕ ਬਣਾ ਲਿਆ ਜਾਵੇ, ਉਹ ਬਚ ਜਾਏਗਾ। ਹੁਣ ਉੱਥੇ ਅਮਰੀਕਾ ਦੀ ਪ੍ਰੈਜ਼ੈਂਸ ਹੋਊਗੀ, ਅਮਰੀਕਾ ਪਾਕਿਸਤਾਨ ਦੇ ਹਿੱਤਾਂ ਲਈ ਜਿਹੜਾ ਕਾਰਜ ਕਰੇਗਾ। ਸੋ ਇਹ ਸਾਰਾ ਹੈਗਾ ਜਿਹੜਾ ਇਸ ਕਰਕੇ। ਅਤੇ ਅਮਰੀਕਨ ਜਿਹੜੇ ਰਾਸ਼ਟਰਪਤੀ ਉਹਨਾਂ ਨੂੰ ਹੈਗਾ ਵੀ 500 ਮਿਲੀਅਨ ਡਾਲਰ ਦੀ ਕੁਝ ਕੰਪਨੀਆਂ ਨੇ ਉੱਥੇ ਡੀਲ ਕਰਨਗੀਆਂ। ਜਿਹੜੇ ਰੇਅਰ ਅਰਥ ਮੈਟਲਸ ਆ ਜਾਂ ਮਿਨਰਲਸ ਆ, ਉਹ ਜਿਹੜੀਆਂ ਚਿੱਪ ਬਣਾਉਣ 'ਚ ਜਾਂ ਹੋਰ ਜਿਹੜੀਆਂ ਹੈਗੀਆਂ, ਈਵਨ ਈਵੀ ਦੀਆਂ ਬੈਟਰੀਜ਼ ਆ, ਉਹਦੇ ਵਿੱਚ ਵੀ ਕੰਮ ਆਉਂਦੇ ਆ। ਸੋ ਇਹ ਜਿਹੜਾ ਹੈਗਾ ਸਾਰਾ ਉਸ ਚੱਕਰ ਚੋਂ ਆ। ਹਾਲੇ ਜਿਹੜਾ ਹੈਗਾ ਭਾਰਤ ਦੇ ਡਿਪਲੋਮੈਟਸ ਲਈ ਹਾਰਡ ਵਰਕ ਹੈਗਾ। ਉਹਨਾਂ ਨੂੰ ਜਿਹੜਾ ਜੇ ਤਾਂ ਉਹ ਟੈਰਿਫਸ ਦੇ ਮਾਮਲੇ ਵਿੱਚ ਆ ਜਿਹੜੀ ਜਿਹੜੀ ਡੀਲ ਹੈਗੀ ਆ ਉਹ ਸਕਸੈਸਫੁਲ ਹੋ ਜਾਂਦੀ ਹੈਗੀ ਆ, ਫਿਰ ਭਾਰਤ ਪੱਖੇ ਕੁਛ ਨਾ ਕੁਛ ਅਮਰੀਕਨ ਪ੍ਰਸ਼ਾਸਨ ਹੋ ਸਕਦਾ, ਵਰਨਾ ਹਾਲੇ ਉਹਨਾਂ ਨੂੰ ਵੇਟ ਐਂਡ ਵਾਚ ਕਰਨਾ ਪਊਗਾ।
ਪਾਕਿਸਤਾਨ ਦੇ ਪੀਐਮ ਅਤੇ ਜਿਹੜੇ ਉਹਨਾਂ ਦੇ ਫੌਜ ਮੁਖੀ ਹੈਗੇ ਨੇ ਆਸਿਮ ਮੁਨੀਰ, ਉਹ ਵਾਈਟ ਹਾਊਸ ਦੇ ਵਿੱਚ ਜਿਹੜਾ ਹੈ ਦੁਬਾਰਾ ਉਹਨਾਂ ਦੀ ਜਿਹੜੀ ਮਿਲਣੀ ਹੈ ਉਹ ਹੁੰਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇੱਕ ਬੰਨੇ ਤਾਂ ਜੇ ਆਪਾਂ ਕਹੀਏ ਕਿ ਭਾਰਤ ਦੇ ਨਾਲ ਤੇ ਅਮਰੀਕਾ ਦੇ ਜਿਹੜੇ ਰਿਸ਼ਤੇ ਨੇ ਕਾਫੀ ਆਪਾਂ ਕਹੀਏ ਕਿ ਗਹਿਮੋ ਗਹਿਮੀ ਵਾਲੇ ਨੇ, ਦੂਜੇ ਬੰਨੇ ਪਾਕਿਸਤਾਨ ਦੇ ਨਾਲ ਨੇੜਤਾ ਜਿਸ ਤਰੀਕੇ ਦੀ ਹੋ ਰਹੀ ਹੈਗੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਸੋ ਇੱਕ ਹੋਰ ਖਬਰ ਆ ਰਹੀ ਹੈਗੀ ਵੀ ਪਾਕਿਸਤਾਨ ਜਿਹੜੇ ਆਪਣੇ ਰੇਅਰ ਅਰਥ ਮੈਟਲ ਆ ਤੇ ਨਿਊਟ੍ਰੀਐਂਟਸ ਆ ਜਿਹੜੇ ਧਰਤੀ ਚੋਂ ਨਿਕਲਦੇ ਹੈਗੇ ਆ, ਬਹੁਤ ਸਾਰੇ ਮਿਨਰਲ ਪਦਾਰਥ, ਉਹਨਾਂ ਦੀ ਡੀਲ ਆ ਮੇਰੇ ਖਿਆਲ ਸਾਈਨ ਹੋਣ ਜਾ ਰਹੀ ਹੈ, ਜਿਹੜੀ ਕਿ ਤੁਸੀਂ ਦੇਖਿਆ ਵੀ ਉਹ ਜ਼ੈਲੈਂਸਕੀ ਨੂੰ ਵੀ ਕਹਿ ਰਹੇ ਸੀ ਡੋਨਲਡ ਟਰੰਪ ਨਾ।
ਜ਼ੈਲੈਂਸਕੀ ਵਾਲੀ, ਜੀ ਬਿਲਕੁਲ।
ਸੋ ਜ਼ੈਲੈਂਸਕੀ ਨੇ ਨਾ ਕਰਤੀ ਸੀ ਉਦੋਂ। ਸੋ ਪਾਕਿਸਤਾਨ ਜਿਸ ਕਿਸਮ ਦੇ ਹਾਲਾਤ ਵਿੱਚ ਹੈ, ਜਿਸ ਤਰ੍ਹਾਂ ਦੇ ਜੀਓਪੋਲੀਟੀਕਲ ਟਰੈਪ ਵਿੱਚ ਫਸਿਆ ਹੋਇਆ ਸੀ, ਇਗਨੋਰ ਹੋ ਰਿਹਾ ਸੀਗਾ ਇੰਟਰਨੈਸ਼ਨਲ ਕਮਿਊਨਿਟੀ ਚੋਂ, ਸੋ ਉਹਨੂੰ ਅਪਰ ਹੈਂਡ ਆ ਜਿਹੜਾ ਮਿਲ ਗਿਆ ਹੋਇਆ। 500 ਮਿਲੀਅਨ ਡਾਲਰ ਦੀ ਡੀਲ ਹੈ ਜਿਹੜੀ ਉਹ ਮੇਰੇ ਖਿਆਲ ਸਾਈਨ ਹੋਣ ਜਾ ਰਹੀ ਹੈ ਅਗਲੇ ਦਿਨਾਂ 'ਚ। ਸੋ ਉਹਦੇ ਕਰਕੇ ਵਾਈਟ ਹਾਊਸ 'ਚ ਬੁਲਾਇਆ ਜਾ ਰਿਹਾ। ਉਹ ਜ਼ਿਆਦਾ ਮਿਨਰਲਸ ਬਲੋਚਿਸਤਾਨ ਦੇ ਏਰੀਏ 'ਚ ਨੇ। ਸੋ ਪਾਕਿਸਤਾਨ ਇਹ ਗੇਮ ਖੇਡ ਰਿਹਾ ਵੀ ਉਹਦੇ ਨਾਲ ਜਿਹੜਾ ਭਾਰਤ ਇਹ ਯਤਨ ਕਰ ਰਿਹਾ ਵੀ ਬਲੋਚਿਸਤਾਨ ਨੂੰ ਤੋੜ ਕੇ ਵੱਖਰਾ ਮੁਲਕ ਬਣਾ ਲਿਆ ਜਾਵੇ, ਉਹ ਬਚ ਜਾਏਗਾ।
ਟੁੱਟ ਜਾਵੇ ਜੀ।
ਹੁਣ ਉੱਥੇ ਅਮਰੀਕਾ ਦੀ ਪ੍ਰੈਜ਼ੈਂਸ ਹੋਊਗੀ, ਅਮਰੀਕਾ ਪਾਕਿਸਤਾਨ ਦੇ ਹਿੱਤਾਂ ਲਈ ਜਿਹੜਾ ਕਾਰਜ ਕਰੇਗਾ।
ਜੀ।
ਸੋ ਇਹ ਸਾਰਾ ਹੈਗਾ ਜਿਹੜਾ ਇਸ ਕਰਕੇ।
ਹੂੰ
ਅਤੇ ਅਮਰੀਕਨ ਜਿਹੜੇ ਰਾਸ਼ਟਰਪਤੀ ਉਹਨਾਂ ਨੂੰ ਹੈਗਾ ਵੀ 500 ਮਿਲੀਅਨ ਡਾਲਰ ਦੀ ਕੁਝ ਕੰਪਨੀਆਂ ਨੇ ਉੱਥੇ ਡੀਲ ਕਰਨਗੀਆਂ। ਜਿਹੜੇ ਰੇਅਰ ਅਰਥ ਮੈਟਲਸ ਆ ਜਾਂ ਮਿਨਰਲਸ ਆ, ਉਹ ਜਿਹੜੀਆਂ ਚਿੱਪ ਬਣਾਉਣ 'ਚ ਜਾਂ ਹੋਰ ਜਿਹੜੀਆਂ ਹੈਗੀਆਂ, ਈਵਨ ਈਵੀ ਦੀਆਂ ਬੈਟਰੀਜ਼ ਆ, ਉਹਦੇ ਵਿੱਚ ਵੀ ਕੰਮ ਆਉਂਦੇ ਆ।
ਹੂੰ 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 ਹੂੰ
ਸੋ ਇਹ ਜਿਹੜਾ ਹੈਗਾ ਸਾਰਾ ਉਸ ਚੱਕਰ ਚੋਂ ਆ। ਸੋ ਮਨੀ ਦੀ ਜੀਓਪੋਲਿਟਿਕਸ ਲਈ ਵਰਤੋਂ।
ਤੇ ਭਾਰਤ ਤੇ ਕਿੱਦਾਂ ਦੇ ਇਫੈਕਟ ਇਹਦੇ ਪੈਣਗੇ? ਕਿਉਂਕਿ ਭਾਰਤ ਦੇ ਨਾਲ ਤਾਂ ਆਪਾਂ ਦੇਖਿਆ ਕਿ ਅਮਰੀਕਾ ਦੇ ਰਿਸ਼ਤੇ ਵੀ ਉਦਾਂ ਦੇ, ਦੂਜੇ ਬੰਨੇ ਫਿਰ ਪਾਕਿਸਤਾਨ ਦੇ ਦੋਨਾਂ ਹੱਥਾਂ 'ਚ ਲੱਡੂ ਹੋ ਗਿਆ ਨਾ। ਜੇ ਆਰਮੀ ਦੇ ਤੌਰ ਤੇ ਜਿਹੜਾ ਹੈ ਚਾਈਨਾ ਪੂਰਾ ਮਦਦ ਕਰ ਰਿਹਾ ਹੈਗਾ, ਤੇ ਦੂਜੇ ਬੰਨੇ ਇਧਰ ਅਮਰੀਕਾ ਵੀ ਹੈ, ਰਸ਼ੀਆ ਦੀ ਵੀ ਉਹਨਾਂ ਨਾਲ ਬਣਦੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂ, ਸੋ ਹਾਂ, ਉਹ ਹੁਣ ਕਾਫੀ ਇਸ ਵੇਲੇ ਜਿਸ ਹਾਲਤ ਵਿੱਚ ਕਿਸੇ ਵੇਲੇ ਭਾਰਤ ਹੁੰਦਾ ਸੀ, ਜਿੰਨੀ ਸਕਸੈਸਫੁਲ ਡਿਪਲੋਮੇਸੀ 'ਚ ਭਾਰਤ ਹੁੰਦਾ ਸੀ, ਇਸ ਵੇਲੇ ਪਾਕਿਸਤਾਨ ਉਹ ਸਕਸੈਸਫੁਲ ਡਿਪਲੋਮੇਸੀ 'ਚ ਆ। ਉਹ ਚਾਈਨਾ ਨਾਲ ਵੀ ਬਹੁਤ ਚੰਗੇ ਰਿਲੇਸ਼ਨ ਆ ਤੇ ਅਮਰੀਕਾ ਨਾਲ ਵੀ ਹੈ ਨਾ। ਸੋ ਰਸ਼ੀਆ ਨਾਲ ਉਹ ਚੰਗੇ ਰਿਲੇਸ਼ਨ ਹੋਣ ਦੇ ਬਾਵਜੂਦ ਵੀ ਹਲੇ ਅਮਰੀਕਾ ਨੂੰ ਉਹ ਸਿਗਨਲ ਨਹੀਂ ਦੇ ਰਿਹਾ ਵੀ ਮੇਰੇ ਬਹੁਤ ਚੰਗੇ ਨੇ। ਸੋ ਬੜੀ ਸਕਸੈਸਫੁਲ ਖੇਡ ਰਿਹਾ। ਸੋ ਇਸ ਵੇਲੇ ਕਿਉਂਕਿ ਹਵਾ ਦਾ ਰੁਖ ਉਹਨਾਂ ਵੱਲ ਹੈ, ਸੋ ਅਮਰੀਕਾ ਨਾਲ ਉਹਨਾਂ ਦਾ ਰਿਸ਼ਤਾ ਕਿੰਨੇ ਸਾਲਾਂ ਲਈ ਚੱਲਦਾ ਇਹ ਡਿਪੈਂਡ ਕਰੂਗਾ, ਕਿਉਂਕਿ 2011 ਤੋਂ ਪਹਿਲਾਂ ਵੀ ਅਮਰੀਕਾ ਦਾ ਉਹ ਫੇਵਰੇਬਲ ਬੁਆਏ ਸੀਗਾ। ਬਿਨ ਲਾਦੇਨ ਤੋਂ ਬਾਅਦ ਥੋੜਾ ਉਹਨਾਂ ਦੇ ਟੁੱਟ ਗਿਆ ਸੀ ਰਿਸ਼ਤੇ ਜਾਂ ਇੰਟੈਲੀਜੈਂਸ ਨੇ ਤੋੜ ਲਏ ਸੀਗੇ। ਸੋ ਹੁਣ ਉਹ ਦੁਬਾਰਾ ਮਿਨਰਲਸ ਰਾਹੀਂ ਜਾਂ ਹੋਰ ਥਾਵਾਂ ਰਾਹੀਂ ਜਿਹੜਾ ਆ ਰਿਹਾ ਹੈਗਾ। ਸੋ ਇਹ ਕਿੰਨੇ ਲੌਂਗ ਟਰਮ ਲਈ ਚੱਲਦੇ ਆ, ਹਾਲੇ ਜਿਹੜਾ ਹੈਗਾ ਭਾਰਤ ਦੇ ਡਿਪਲੋਮੈਟਸ ਲਈ ਹਾਰਡ ਵਰਕ ਹੈਗਾ। ਉਹਨਾਂ ਨੂੰ ਜਿਹੜਾ ਜੇ ਤਾਂ ਉਹ ਟੈਰਿਫਸ ਦੇ ਮਾਮਲੇ ਵਿੱਚ ਆ ਜਿਹੜੀ ਡੀਲ ਹੈਗੀ ਆ ਉਹ ਸਕਸੈਸਫੁਲ ਹੋ ਜਾਂਦੀ ਹੈਗੀ ਆ, ਫਿਰ ਭਾਰਤ ਪੱਖੀ ਕੁਛ ਨਾ ਕੁਛ ਅਮਰੀਕਨ ਪ੍ਰਸ਼ਾਸਨ ਹੋ ਸਕਦਾ, ਵਰਨਾ ਹਾਲੇ ਉਹਨਾਂ ਨੂੰ ਵੇਟ ਐਂਡ ਵਾਚ ਕਰਨਾ ਪਵੇਗਾ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲ ਅਮਰੀਕਾ ਵੱਲੋਂ ਜਿਹੜਾ H1B visa, ਜਿੱਦਾਂ ਕਿ ਆਪਾਂ ਅੱਗੇ ਵੀ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਉਹ ਜਿਹੜਾ ਹੈ ਉਸ ਦੇ ਉੱਤੇ ਜਿੱਥੇ ਇੱਕ ਨਾਰਮਲ ਜਿਹੜੀ ਫੀਸ ਹੁੰਦੀ ਸੀ ਉਸ ਨੂੰ ਵਧਾ ਕੇ $1 ਲੱਖ ਤੱਕ ਜਿਹੜਾ ਹੈ ਉਹ ਕੀਤਾ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਵੀਜ਼ਾ? ਤਕਰੀਬਨ 70-71% ਜਿਹੜੇ ਭਾਰਤ ਤੋਂ ਹੀ ਲੋਕ ਇੱਥੇ ਜਿਹੜੇ ਇਸ ਵੀਜ਼ੇ ਦੇ ਉੱਤੇ ਆਉਂਦੇ ਸੀ, ਇਸ ਤੇ ਕੀ ਇੰਪੈਕਟ ਪੈਣਗੇ? ਕੀ ਭਾਰਤ ਕੋਲ ਹੁਣ ਇੱਕ ਮੌਕਾ ਹੈਗਾ ਕਿ ਜਿਹੜੀ ਇੰਨੀ ਵਰਕਫੋਰਸ ਹੁਣ ਬਾਹਰ ਨਹੀਂ ਜਾਣੀ, ਉਹਨਾਂ ਨੂੰ ਇੱਥੇ ਯੂਟਿਲਾਈਜ਼ ਕੀਤਾ ਜਾਵੇ ਜਾਂ ਨਹੀਂ?
ਹਾਂ, ਇਹ ਇੱਕ ਤਾਂ ਇਹ ਹੈਗਾ ਵੀ ਉਹਦੇ ਬਾਰੇ ਥੋੜ੍ਹੀਆਂ ਜਿਹੀਆਂ ਗਲਤ ਖਬਰਾਂ ਸੀ ਵੀ ਜਿਹੜੇ ਆਲਰੇਡੀ ਉੱਥੇ ਹੈਗੇ ਆ ਉਹਨਾਂ ਲਈ ਨਹੀਂ ਹੈਗੀ, ਜਿਹੜੀਆਂ ਨਵੀਆਂ ਐਪਲੀਕੇਸ਼ਨਸ ਆ ਜਾਣਗੇ ਆ ਉਹਨਾਂ ਨੂੰ $1 ਲੱਖ ਪ੍ਰਤੀ ਸਾਲ ਆ, ਜਿਹੜਾ $5000 ਸੀ, 5 ਜਾਂ 6000 ਸੀ, ਹੁਣ ਉਹ $1 ਲੱਖ ਕਰਦੇ।
ਨਵੇਂ ਜਾਣ ਵਾਲੇ ਆ ਜੀ। ਜੀ। ਹੂੰ
It means ਜਿਹੜੇ ਨਵੇਂ H1B visa ਹੈਗੇ ਆ ਉਹ ਘੱਟ ਜਾਣਗੇ ਭਾਰਤ ਤੋਂ ਜਾਣ ਵਾਲੇ।
ਹੂੰ
ਸੋ ਇਸ ਤਰ੍ਹਾਂ ਭਾਰਤ ਜਿਹੜਾ IT sector ਆ ਉਹਦੇ ਵਿੱਚੋਂ ਜਿਹੜੇ ਅਗਲੇ ਇਹ ਹੁਣ ਕਿੰਨੇ ਸਾਲ ਰਹਿੰਦਾ ਇਹਦੇ ਤੇ ਡਿਪੈਂਡ ਕਰਦਾ, ਕਿਉਂਕਿ ਭਾਰਤ ਵਿੱਚੋਂ ਹਰ ਸਾਲ ਹਜ਼ਾਰਾਂ ਹੀ ਵਿਦਿਆਰਥੀ ਆ ਜਿਹੜੇ IT sector 'ਚ ਜਾਂ ਲੱਖਾਂ ਹੀ ਦੇ ਕਰੀਬ ਆ ਰਹੇ ਹੈਗੇ ਆ।
ਹੂੰ ਹੂੰ ਬਿਲਕੁਲ, ਪਿਛਲੇ ਸਾਲ ਦਾ ਜਿਹੜਾ ਡੇਟਾ ਹੈ ਕਿ 4 ਲੱਖ ਲੋਕ ਜਿਹੜੇ ਆ ਉਹ ਤਕਰੀਬਨ ਜਿਹੜੇ ਗਏ ਹੈਗੇ ਆ, ਖਾਸ ਕਰਕੇ ਇਸੇ ਹੀ।
ਬਹੁਤ ਵੱਡੀ ਜਿਹੜੀ ਹੈਗੀ ਇੱਕ ਆ ਰਿਹਾ ਵਾਲਮਾਰਟ ਦਾ, ਐਮਾਜ਼ਨ ਦਾ ਹੈਗਾ ਮੈਨੇਜਰ, ਉਹਦੀ ਆ ਰਹੀ ਹੈ।
ਜੀ ਜੀ। ਹੂੰ ਹੂੰ
ਕਹਿੰਦਾ ਅਸੀਂ 17 ਬੰਦਿਆਂ ਦੀ ਟੀਮ ਸੀ, 15 H1B ਵੀਜ਼ੇ ਵਾਲੇ ਸੀਗੇ, ਦੋ ਜਣੇ ਜਿਹੜੇ ਅੰਗਰੇਜ਼ ਸੀਗੇ।
ਹੂੰ
ਸੋ ਤੇ ਦੂਸਰਾ ਵਾਲਮਾਰਟ ਆ, ਕਹਿੰਦਾ ਤੇਲਗੂ ਪੀਪਲ ਨੂੰ ਪ੍ਰੈਫਰ ਕਰਦਾ, ਤੇ ਜਿਹੜਾ ਹੈਗਾ ਇੰਟੈਲ ਵਾਲੇ ਆ ਉਹ ਗੁਜਰਾਤੀਜ਼ ਨੂੰ ਜਿਹੜਾ ਹੈਗਾ ਉਹ ਪ੍ਰੈਫਰ ਕਰ ਰਹੇ ਹੈਗੇ। ਸੋ ਇਹ ਉਹ ਮਨ ਲੱਗਦੀ ਕੁਛ ਨਾ ਕੁਛ ਇਹ ਅਮਰੀਕਾ ਨੂੰ ਵੀ ਫਰਕ ਪਵੇਗਾ, ਕਿਉਂਕਿ ਜੇ ਇਹ ਨਹੀਂ ਟੈਕਨੋਕਰੈਟਸ ਜਿਹੜੇ ਜਾਂਦੇ ਉਹਦੇ ਨਾਲ ਜਿਹੜੀ ਇਹ ਟੈਕਸ ਪੇਇੰਗ ਆ ਜਿਹੜੀ ਹੋ ਰਹੀ ਸੀਗੀ ਉਹ ਕਿੱਥੋਂ ਤੱਕ ਹੁੰਦੀ ਆ।
ਹੂੰ ਜੀ।
ਦੂਸਰਾ ਇਹ ਹੈਗਾ ਵੀ ਭਾਰਤ ਦੀਆਂ ਕੁਛ ਆਵਾਜ਼ਾਂ ਉੱਠ ਰਹੀਆਂ ਨੇ ਵੀ ਇਹ ਨਾ ਕੀਤਾ ਜਾਵੇ, ਸਾਡੀ ਜਿਹੜੇ ਵਿਦਿਆਰਥੀ ਆ ਉਹ ਪ੍ਰਭਾਵਿਤ ਹੋਣਗੇ।
ਹੂੰ
ਇਹਦੇ ਚੋਂ ਹੁਣ ਭਾਰਤ ਨੂੰ ਇਹ ਸਮਝਣਾ ਚਾਹੀਦਾ ਵੀ ਜਦੋਂ ਤੁਸੀਂ ਇੱਕ ਇੰਟਰਨੈਸ਼ਨਲ ਕਮਿਊਨਿਟੀ ਵਿੱਚ ਰਹਿੰਦੇ ਆ ਉਸ ਵੇਲੇ ਸਾਰਿਆਂ ਨਾਲ ਇੱਕ ਚੰਗੇ ਰਿਸ਼ਤੇ 'ਚ ਲੈ ਦੇ 'ਚ ਹੁੰਦਾ।
ਹੂੰ
ਜਦੋਂ ਅਮਰੀਕਾ ਭਾਰਤ ਨੂੰ ਇਹ ਕਹਿੰਦਾ ਸੀ ਵੀ ਤੁਹਾਡੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ ਤੇ ਤੁਹਾਡੇ ਧਾਰਮਿਕ ਘੱਟ ਗਿਣਤੀਆਂ ਤੇ ਤਸ਼ੱਦਦ ਹੋ ਰਿਹਾ, ਤਾਂ ਭਾਰਤ ਕਹਿੰਦਾ ਸੀ ਸਾਡਾ ਆਜ਼ਾਦ ਕੰਟਰੀ ਆ, ਅਸੀਂ ਕਿਸੇ ਨੂੰ ਜਵਾਬ ਦੇ ਵੀ ਇਹ ਸਾਡਾ ਇੰਟਰਨਲ ਮਾਮਲਾ।
ਹੂੰ ਜੀ। ਹੂੰ ਸਾਡਾ ਇੰਟਰਨਲ ਮਾਮਲਾ ਹੈਗਾ ਜੀ। ਹੂੰ ਹੂੰ
ਹੁਣ ਜੇ H1B visa ਵਧਿਆ ਤਾਂ ਉਹ ਅਮਰੀਕਾ ਦਾ ਇੰਟਰਨਲ ਮਾਮਲਾ ਹੈ, ਅਸੀਂ ਕੁਝ ਨਹੀਂ ਕਹਿ ਸਕਦੇ ਵੀ ਘਟਾ ਲਓ ਜਾਂ ਇਦਾਂ ਕਰ ਲਓ।
ਉਹਨਾਂ ਦੀ ਫੋਰਨ ਪਾਲਿਸੀ ਉਹਨਾਂ ਨੇ ਡਿਸਾਈਡ ਕਰਨੀ।
ਡਿਸਾਈਡ। It means ਇਹ ਸਮਝਣਾ ਚਾਹੀਦਾ ਵੀ ਕਿਸੇ ਦਾ ਵੀ, ਜਦੋਂ ਤੁਸੀਂ ਇੰਟਰਨੈਸ਼ਨਲ ਭਾਈਚਾਰੇ 'ਚ ਰਹਿੰਦੇ ਹੋ, ਇਸ ਤਰ੍ਹਾਂ ਦੇ ਮਾਮਲੇ ਇੰਟਰਨਲ ਮਾਮਲੇ ਨਹੀਂ ਹੁੰਦੇ, ਇੱਕ ਦੂਜੇ ਨਾਲ ਲੈ ਦੇ ਕਰਕੇ।
ਮਤਲਬ World is a global village ਜੇ ਕਿਹਾ ਜਾਂਦਾ ਹੈ ਤੇ ਉਹ ਆਪਾਂ ਇੱਥੇ ਦੇਖ ਸਕਦੇ ਹਾਂ ਕਿ ਉੱਥੇ ਇਕੱਲਾ ਜੀ ਬਿਲਕੁਲ।
ਵਿਲੇਜ ਆ। ਤੇ ਈਵਨ ਤੁਸੀਂ ਦੇਖੋ, ਜੈ ਸ਼ੰਕਰ ਨੇ ਉਦੋਂ ਕਿਹਾ ਸੀਗਾ ਵੀ ਤੁਸੀਂ ਯੂਰਪ ਚ ਆਏ ਸੀਗੇ ਵੀ ਰਸ਼ੀਆ ਤੋਂ ਤੇਲ ਖਰੀਦਦੇ ਹੋ, ਕਹਿੰਦੇ ਅਸੀਂ ਆਪਣੇ ਮੁਲਕ ਦੀਆਂ ਜਿਹੜੀਆਂ ਹਾਲਤਾਂ ਨੇ ਉਹਦੇ ਹਿਸਾਬ ਨਾਲ ਜਿਹੜਾ ਖਰੀਦਾਂਗੇ, ਵੀ ਅਸੀਂ ਕਿਸੇ ਦੇ ਦਬਾਅ ਹੇਠ ਨਹੀਂ। ਹੁਣ ਜਦੋਂ ਇੱਕਦਮ ਦਬਾਅ ਪਾਇਆ ਉਹਨਾਂ ਨੇ, ਜਦੋਂ ਉਹਨਾਂ ਨੇ ਆਪਣੇ ਅਸਲੀ ਰੰਗ ਦਿਖਾਏ ਆ, ਤਾਂ it means ਸਾਨੂੰ ਬੈਲੈਂਸ ਆਫ ਪ੍ਰੋਬੇਬਿਲਿਟੀਜ਼ ਵਿੱਚ ਤੇ ਰਿਸ਼ਤਿਆਂ ਦੇ ਬੈਲੈਂਸ ਵਿੱਚ ਰਹਿਣ ਦੀ ਜਾਂਚ ਆ ਉਹ ਸਿੱਖਣੀ ਚਾਹੀਦੀ ਹੈ।
ਜੀ ਬਿਲਕੁਲ ਜੀ। ਕਈ ਵਾਰੀ ਜਿੱਦਾਂ ਬਹੁਤ ਸਾਰੇ ਡਾਇਲੋਗ ਉਹ ਹੋ ਸਕਦਾ ਹੈ ਕਿ ਉਹ ਭਾਰਤ ਦੇ ਵਿੱਚ ਵਿਕਦੇ ਹੋਣ, ਭਾਰਤ ਦੇ ਲੋਕ ਪਸੰਦ ਕਰਦੇ ਹੋਣ, ਰੀਲਾਂ ਬਣਦੀਆਂ ਹੋਣ ਜਾਂ ਉਹਨਾਂ ਨੂੰ ਸ਼ਾਰਟਸ ਦੇ ਵਿੱਚ ਲੋਕੀ ਦੇਖ ਕੇ ਕਹਿਣਗੇ ਕਿਆ ਸਾਡਾ ਕਿਆ ਬਾਤ ਹੈ ਕਿ ਸਾਡਾ ਮੰਤਰੀ ਜਾਂ ਵਿਦੇਸ਼ ਮੰਤਰੀ ਜਾਂ ਪ੍ਰਧਾਨ ਮੰਤਰੀ ਨੇ ਕਰਾਰਾ ਜਵਾਬ ਦੇ ਦਿੱਤਾ, ਪਰ ਉਹਨਾਂ ਦੇ ਜਿਹੜੇ ਇੰਪੈਕਟ ਬਾਹਰਲੇ ਬੰਨੇ ਪੈਣੇ ਨੇ, ਉਹ ਜਿਹੜੇ ਨੇ ਉਹ ਤੁਸੀਂ ਬੈਲੈਂਸ ਨਹੀਂ ਕਰ ਸਕਦੇ। ਤੁਸੀਂ ਜਿਹੜਾ ਹੈ ਇੱਕੋ ਤਰੀਕੇ ਦੇ ਨਾਲ ਜਿੱਦਾਂ ਮੀਡੀਆ ਕੈਂਪੇਨ ਹੁੰਦੀ ਹੈ, ਉੱਦਾਂ ਜਿਹੜੀ ਇੰਟਰਨੈਸ਼ਨਲ ਡਿਪਲੋਮੇਸੀ ਉਸ ਤਰੀਕੇ ਦੇ ਨਾਲ ਹੈਂਡਲ ਨਹੀਂ ਹੁੰਦੀ ਔਰ ਭਾਰਤ ਦੇ ਪੂਰੇ ਸਿਨਾਰੀਓ ਤੋਂ ਆਪਾਂ ਦੇਖਿਆ ਕਿ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਸਾਊਦੀ ਅਰਬ ਦੇ ਨਾਲ ਜਿਹੜੀ ਪਾਕਿਸਤਾਨ ਦਾ ਜਿਸ ਤਰੀਕੇ ਦਾ ਸਮਝੌਤਾ ਹੋਇਆ ਹੈ, ਉਸ ਤੋਂ ਬਾਅਦ ਰਾਜਨਾਥ ਸਿੰਘ ਹੋਣਾ ਦਾ ਜਿਹੜਾ ਰੀਸੈਂਟ ਇੱਕ ਬਿਆਨ ਆਇਆ, ਕਹਿੰਦੇ ਕਿ ਜਿਹੜਾ ਪੀਓਕੇ ਹੈ ਹੁਣ ਸਾਨੂੰ ਹਥਿਆਰਾਂ ਦੇ ਨਾਲ ਲੈਣ ਦੀ ਲੋੜ ਨਹੀਂ, ਉੱਦਾਂ ਹੀ ਆ ਜਾਵੇਗਾ। ਇਹਨੂੰ ਇਸ ਬਿਆਨ ਦੀ ਪੜਚੋਲ ਕਿਵੇਂ ਕਰਾਂਗੇ? ਕੀ ਇਹ ਡਿਫੈਂਸਿਵ ਬਿਆਨ ਹੈ ਜਾਂ ਕਿਵੇਂ ਦੇਖਦੇ ਹੋ ਵੀ ਆਪਣੇ ਆਪ ਕਿੱਦਾਂ ਆ ਜਾਊਗਾ?
ਹਾਂ ਨਹੀਂ, ਹੁਣ ਕਿਉਂਕਿ ਉਹ ਟੋਨ ਬਦਲੀ ਹੈਗੀ ਆ ਸਾਊਦੀ ਅਰਬ ਨਾਲ ਉਹਨਾਂ ਦਾ ਸਮਝੌਤਾ ਹੋਣ ਨਾਲ। ਇੱਕ ਤਾਂ ਦੇਖੋ ਵੀ ਸਾਊਦੀ ਅਰੇਬੀਆ ਇੱਕ ਬਹੁਤ ਵੱਡਾ ਮੁਲਕ ਹੈਗਾ ਮਿਡਲ ਈਸਟ ਦਾ, ਸੋ ਕਹਿ ਲਈਏ ਵੀ ਕਿੰਗ ਆਫ ਮਿਡਲ ਈਸਟ ਹਨਾ, ਉਹਦੇ ਦੁਆਲੇ ਬਾਕੀ
ਇਕਨੋਮਿਕ ਤੌਰ ਤੇ ਵੀ ਆਪਾਂ ਦੇਖ ਸਕਦੇ ਹਾਂ ਜੀ,
ਉਹਦੇ ਚੱਲਦੇ ਹੈਗੇ। ਦੂਸਰਾ ਇਹ ਹੈਗਾ ਵੀ ਹੁਣ ਪਾਕਿਸਤਾਨ ਨੂੰ ਅੱਗੇ ਤਾਂ ਚਾਈਨਾ ਦੇ ਹਥਿਆਰਾਂ ਦਾ ਐਕਸੈਸ ਸੀ ਹੁਣ ਜਿਹੜੇ ਸਾਊਦੀ ਅਰਬ ਹਥਿਆਰ ਖਰੀਦਦਾ ਉਹ ਇਨਡਾਇਰੈਕਟਲੀ ਪਾਕਿਸਤਾਨ ਦੀ ਮਿਲਟਰੀ ਕੋਲ ਆ ਸਕਦੇ ਹੈਗੇ ਆ, ਜਾਂ ਹਨਾ, ਬਲਕਿ ਪਾਕਿਸਤਾਨ ਨੂੰ ਜੇ ਅਮਰੀਕਾ ਨਹੀਂ ਵੀ ਹਥਿਆਰ ਦਿੰਦਾ, ਉਹ ਤੋਂ ਵਾਇਆ ਸਾਊਦੀ ਅਰਬ ਖਰੀਦ ਸਕਦਾ। ਇਹ ਉਹਨੂੰ ਐਕਸੈਸ ਪੁਆਇੰਟ ਆ ਜਿਹੜਾ ਹੋ ਗਿਆ। ਇਸੇ ਕਰਕੇ ਰਾਜਨਾਥ ਸਿੰਘ ਦਾ ਇਹ ਆਇਆ ਹੈਗਾ, ਮੋਰੱਕੋ ਵਿੱਚ ਗਏ ਸੀ ਉਹ, ਮੋਰੱਕੋ 'ਚ ਉਹ ਕਹਿੰਦੇ ਵੀ ਪਾਕਿਸਤਾਨ ਆਕੂਪਾਈਡ ਕਸ਼ਮੀਰ ਲਈ ਹੁਣ ਸਾਨੂੰ ਹਥਿਆਰ ਚਲਾਉਣ ਦੀ ਲੋੜ ਨਹੀਂ। ਅੱਜ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਅਸੀਂ ਲੜ ਕੇ ਹੁਣ ਉਹ ਕਹਿੰਦੇ ਵੀ ਉਹ ਆਪਣੇ ਆਪ ਹੀ ਆ ਜਾਏਗਾ।
ਲੈ ਲਵਾਂਗੇ ਜੀ,
It means tone down ਹੋਇਆ ਹੈਗਾ ਐਸ ਸਾਊਦੀ ਅਰਬ ਨਾਲ ਸਮਝੌਤੇ ਤੋਂ ਬਾਅਦ ਔਰ ਜਿਹੜੇ ਅਮਰੀਕਾ ਨਾਲ ਰਿਲੇਸ਼ਨਸ ਹੈਗੇ ਆ। ਸੋ ਜੀਓਪੋਲਿਟਿਕਸ ਵਿੱਚ ਇਹ ਵੈਸੇ ਚੰਗੀ ਗੱਲ ਹੈਗੀ ਆ, ਕਿਉਂਕਿ ਹਾਲਾਤ ਦੇ ਅਨੁਸਾਰ ਬਦਲਣਾ ਚਾਹੀਦਾ ਹੈਗਾ।
ਮਤਲਬ ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਜੰਗ ਹੁਣ ਸ਼ਾਇਦ ਨਹੀਂ ਹੋਏਗੀ ਇਸ ਤਰੀਕੇ ਨਾਲ, ਹਥਿਆਰਾਂ ਵਾਲੀ ਜੰਗ ਜਾਂ ਇਦਾਂ ਦਾ ਅਗਰੈਸ਼ਨ ਦੇਖਣ ਨੂੰ ਨਹੀਂ ਮਿਲੇਗਾ।
ਹਾਂਜੀ, ਅਗਰੈਸ਼ਨ ਤੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ ਉਹਦੇ ਵਿੱਚ ਦੋਹਾਂ ਪਾਸਿਆਂ ਵੱਲੋਂ। ਈਵਨ ਹੁਣ ਪਾਕਿਸਤਾਨ ਵੀ ਇੰਨਾ ਡੇਅਰ ਨਹੀਂ ਕਰੇਗਾ ਵੀ ਉਹ ਭਾਰਤ ਵਿੱਚ ਆ ਕੇ ਦੁਬਾਰਾ ਹੈ ਜਿਹੜੀ ਕਰ।
ਜਿਹੜਾ ਇਦਾਂ ਦੀ ਕੋਈ ਕਾਰਵਾਈ
ਦੋਹਾਂ ਲਈ ਡੈਟਰੈਂਟ ਆ ਜਿਹੜੀਆਂ ਇਹ ਪਾਲਿਸੀਆਂ ਬਣ ਜਾਣ, ਇਹ ਚੰਗੀ ਗੱਲ ਹੈਗੀ ਆ, ਕਿਉਂਕਿ ਦੋਹੇ ਪਾਸੇ ਜਦੋਂ ਪ੍ਰੋਕਸੀ ਵਾਰ ਚੱਲਦੀ ਆ ਤਾਂ ਆਮ ਲੋਕਾਂ ਦਾ ਲਹੂ ਡੁੱਲਦਾ। ਸੋ ਆਮ ਲੋਕਾਂ ਦਾ ਉਸ ਪੋਲਿਟਿਕਸ ਨਾਲ ਤੇ ਉਸ ਲਹਿਰ ਨਾਲ ਕੋਈ ਵੀ ਸੰਬੰਧ ਨਹੀਂ ਹੁੰਦਾ ਜਿਹਦੇ ਉਹ ਵਿਕਟਮ ਬਣ ਜਾਂਦੇ ਹੈਗੇ। ਆਮ ਲੋਕ ਘੁੰਮਣ ਜਾਏ ਆ ਆਪਣੇ ਕਿਸੇ ਮੇਲੇ ਗੇਲੇ 'ਚ ਜਾਂ ਕਿਤੇ ਬਾਜ਼ਾਰਾਂ 'ਚ ਖਰੀਦਦਾਰੀ ਕਰਦੇ ਆ, ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਵਰ੍ਹਾ ਦੇਣੀਆਂ, ਇਹ ਕਿਸੇ ਵੀ ਲਹਿਰ ਦਾ ਔਰ ਕਿਸੇ ਵੀ ਖਾੜਕੂ ਦਾ ਆਪਾਂ ਕਹਿ ਸਕਦੇ ਹਾਂ ਵੀ ਉਹ ਕਾਰਜ ਨਹੀਂ ਹੋ ਸਕਦਾ। ਆਮ ਲੋਕਾਂ ਦੀ ਜਾਨ ਲੈਣ ਵਾਲੀ ਲਹਿਰ ਹੈ ਜਿਹੜੀ, ਉਹ ਅੱਜ ਵੀ ਗਈ ਤੇ ਕੱਲ੍ਹ ਵੀ ਗਈ ਹੈ ਨਾ। ਸੋ ਇਹਦੇ ਤੇ ਸਾਨੂੰ ਵਿਚਾਰ ਕਰਨਾ ਚਾਹੀਦਾ।
ਜੀ ਬਿਲਕੁਲ ਜੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਓ ਜੀ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ